ਦੇਖੋ, ਦੇਖੋ ਕਿਵੇਂ ਉਤਰ ਰਹੀ ਹੈ ਮੈਲ, ਦੇਖੋ, ਦੇਖੋ ਬਾਬੇ, ਕੁਛ ਮਿੰਟ ਦੇ ਵਿੱਚ। ਬੁਰਸ਼ ਲਾਉਣ ਤੋਂ ਪਹਿਲਾਂ ਪਹਿਲਾਂ ਇਹਦੀ ਸਫਾਈ ਹੋ ਰਹੀ ਹੈ, ਬੁਰਸ਼ ਲਾਉਣ ਤੋਂ ਪਹਿਲਾਂ ਪਹਿਲਾਂ ਸਫਾਈ ਹੋ ਰਹੀ ਹੈ। ਲੈ ਵੀ ਤੁਹਾਨੂੰ ਜਾਦੂ ਦਿਖਾਉਣਾ, ਜਾਦੂ 5 ਮਿੰਟਾਂ 'ਚ ਕਰਦਾ ਕੰਮ ਆਹ ਚੀਜ਼ ਨਾਲ। ਇਹਨੂੰ ਕਹਿੰਦੇ ਨੇ ਮੁਰਗਾ। ਮੁਰਗਾ ਪੇਂਟ ਰਿਮੂਵਰ ਹੈ ਬਈ, ਪੇਂਟ ਰਿਮੂਵਰ। ਇਹ ਤੁਹਾਨੂੰ ਹਰੇਕ ਰੰਗ ਵਾਲੀ ਦੁਕਾਨ ਤੋਂ ਮਿਲ ਜੂ, ਜਮਾ ਕਰੂਗਾ ਜਾਦੂ ਵਾਂਗੂ ਕੰਮ। ਆਜੋ ਤੁਹਾਨੂੰ ਇੰਜਣ ਧੋ ਕੇ ਦਿਖਾਈਏ, 5 ਮਿੰਟਾਂ 'ਚ ਕਰੀਏ ਸਫਾਈ। ਲੈ ਵੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਜਿਹੜੇ ਸਾਡੇ ਵੀਡੀਓ ਦੇਖਦੇ ਨੇ ਤੇ ਪੇਜ ਨੂੰ ਫੋਲੋ ਕਰ ਲਓ, ਕਿਉਂਕਿ ਆਪਾਂ ਰੋਜ਼ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ, ਨਵੀਂ ਨਵੀਂ ਟ੍ਰਿਕਾਂ ਲੈ ਕੇ ਆਉਂਦੇ ਹਾਂ ਮਕੈਨਿਕਾਂ ਵਾਸਤੇ ਖਾਸ ਕਰਕੇ। ਤੇ ਸਾਰੇ ਵੀਰਾਂ ਨੂੰ ਵੀਡੀਓ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹਰੇਕ ਬੰਦੇ ਦਾ ਕੰਮ ਸੌਖਾ ਹੋ ਜੇ ਤੇ ਵਧੀਆ ਤਰੀਕੇ ਨਾਲ ਹੋ ਜੇ। ਆਪਾਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦਿਖਾਏ ਸੀ ਚੈਂਬਰ ਧੋ ਕੇ, ਤੇ ਅੱਜ ਆਪਾਂ ਹੋਰ ਟ੍ਰਿਕ ਨਾਲ ਧੋ ਕੇ ਦੇਖਾਂਗੇ, ਕਿਉਂਕਿ ਸਾਨੂੰ ਉਹੋ ਜਿਹੀ ਪ੍ਰੋਪਰ ਕੁਆਲਿਟੀ ਨਹੀਂ ਮਿਲੀ ਤੀ ਜਿਹੋ ਜਿਹੀ ਆਪਾਂ ਜਮਾਂ ਨਵੇਂ ਚੈਂਬਰ ਦੀ ਹੁੰਦੀ ਹੈ, ਵੀ ਕੋਈ ਬੰਦਾ ਪਰਖ ਨਾ ਸਕੇ ਯਾਰ ਇਹ ਨਵਾਂ ਜਾਂ ਪੁਰਾਣਾ। ਤੁਸੀਂ ਚੈਂਬਰ ਦੇਖੋ ਪਹਿਲਾਂ, ਇਹਦਾ ਹਾਲਤ ਦੇਖੋ ਯਾਰ, ਲਵੇ ਕੈਮਰਾ ਮਾਰ ਦੇ, ਕਿਉਂਕਿ ਇਹਨੇ ਜਿੰਨਾ ਮਰਜ਼ੀ ਤੁਸੀਂ ਡੀਜ਼ਲ ਜਾਂ ਪੈਟਰੋਲ ਨਾਲ ਧੋਈ ਜਾਓ, ਇਹਦੀ ਹਾਲਤ ਇਦਾਂ ਹੀ ਰਹਿੰਦੀ ਹੈ। ਜਿਹੜੀ ਗੰਦਗੀ ਹੈ ਇਹ ਪੂਰੀ ਪ੍ਰੋਪਰ ਤਰੀਕੇ ਨਾਲ ਨਹੀਂ ਜਾਂਦੀ। ਆਪਾਂ ਕੋਈ ਇਹੋ ਜਿਹੀ ਟ੍ਰਿਕ ਲਾਵਾਂਗੇ ਜਿਹੜਾ ਚੈਂਬਰ ਹੈ ਜਿਹੜਾ ਪ੍ਰੋਪਰ ਤਰੀਕੇ ਨਾਲ ਸਾਫ਼ ਹੋ ਜੇ, ਤੇ ਜਿਹਨੂੰ ਆਪਾਂ ਧਰੀਏ ਤਾਂ ਇੰਜਣ ਐਂ ਲੱਗੇ ਯਾਰ ਹੁਣੀ ਕੰਪਨੀ ਚੋਂ ਲਿਆਤਾ ਹੋਇਆ। ਪਰ ਇਹ ਉਹਨਾਂ ਚੈਂਬਰਾਂ ਵਾਸਤੇ ਹੈ ਜਿਨ੍ਹਾਂ ਉੱਪਰ ਪੇਂਟ ਨਹੀਂ ਹੁੰਦਾ। ਜਿਹੜੇ ਮੋਟਰਸਾਈਕਲ ਦੇ ਉੱਪਰ ਪੇਂਟ ਹੁੰਦਾ, ਉਹਨਾਂ ਵਾਸਤੇ ਇਹ ਟ੍ਰਿਕ ਹੈ ਹੀ ਨਹੀਂ, ਕਿਉਂਕਿ ਉਹਨਾਂ ਵਾਸਤੇ ਜਮੀ ਯੂਜ਼ ਨਾ ਕਰਿਓ, ਉਹਦੇ ਵਾਸਤੇ ਫੇਲ ਹੈ। ਤੇ ਇਹਦੇ ਵਾਸਤੇ ਇੰਨੀ ਬੈਨੀਫਿਟ ਹੈ ਤੇ ਹੱਦੋਂ ਬਾਹਰ ਹੋ ਜੂ ਕੰਮ, ਹੱਦੋਂ ਬਾਹਰ ਹੋ ਜੂ ਬਈ। ਲੈ ਤੁਹਾਨੂੰ ਲਾਈਵ ਪ੍ਰੂਫ ਦੇ ਵਿੱਚ ਹੀ ਤੁਹਾਨੂੰ ਦਿਖਾਉਂਦੇ ਆ ਵੀ ਇਹਨੂੰ ਆਪਾਂ ਕਿਵੇਂ ਸਾਫ਼ ਕਰ ਸਕਦੇ ਆ। ਪਹਿਲਾਂ ਗੰਦਗੀ ਦੇਖ ਸਕਦੇ ਹੋ, ਠੀਕ ਹੈ ਜੀ। ਕੋਈ ਬਾਹਲੀ ਮਿਹਨਤ ਵੀ ਨਹੀਂ ਕਰਨੀ, ਜ਼ਿਆਦਾ ਕੋਈ ਮਿਹਨਤ ਨਹੀਂ ਕਰਨ ਦੀ ਲੋੜ ਹੈਗੀ ਤੁਹਾਨੂੰ, ਤੇ ਬੜੇ ਸੌਖੇ ਤਰੀਕੇ ਨਾਲ ਹੋ ਜੂ ਬਈ, ਠੀਕ ਹੈ। ਪਹਿਲਾਂ ਤੁਹਾਨੂੰ ਸਫਾਈ ਦਿਖਾਉਂਦੇ ਆ, ਫਿਰ ਤੁਹਾਨੂੰ ਉਹ ਚੀਜ਼ ਵੀ ਦੱਸਾਂਗੇ ਵੀ ਕਿਹੜੀ ਚੀਜ਼ ਨਾਲ ਸਾਫ਼ ਕੀਤਾ ਹੈ, ਠੀਕ ਹੈ ਜੀ। ਇਸ ਤਰ੍ਹਾਂ ਪਹਿਲਾਂ ਤੁਸੀਂ ਇੱਕ ਬੁਰਸ਼ ਲੈ ਲਿਓ, ਜਿਹੜਾ ਵੇਸਟ ਹੋਇਆ ਹੁੰਦਾ, ਖਰਾਬ ਬੁਰਸ਼ ਲੈ ਲਿਓ, ਠੀਕ ਹੈ ਜੀ। ਆਪਾਂ ਕਰਦੇ ਹਾਂ ਸਾਫ਼, ਪਹਿਲਾਂ ਤੁਹਾਨੂੰ ਸਾਫ਼ ਕਰਕੇ ਦਿਖਾਉਂਦੇ ਆ, ਫਿਰ ਤੁਹਾਨੂੰ ਉਹ ਚੀਜ਼ ਵੀ ਦੱਸਾਂਗੇ ਵੀ ਕਿਹੜੀ ਚੀਜ਼ ਨਾਲ ਸਾਫ਼ ਕੀਤਾ ਆਪਾਂ। ਲੈ ਸਾਫ਼ ਕਰਕੇ ਦਿਖਾਉਂਦੇ ਆ। ਸਾਨੂੰ ਇਹੋ ਜਿਹਾ ਚੈਂਬਰ ਮਿਲਣਾ ਚਾਹੀਦਾ ਜਿਵੇਂ ਵੀ ਕੰਪਨੀ ਚ ਨਹੀਂ ਲਿਆਉਂਦੇ ਆਪਾਂ ਇੰਜਣ, ਵੀ ਐ ਹੋਵੇ। ਲੈ ਪਹਿਲਾਂ ਸਫਾਈ ਕਰਦੇ ਹਾਂ ਚੰਗੀ ਤਰ੍ਹਾਂ, ਬਹੁਤ ਜ਼ਿਆਦਾ ਗੰਦਗੀ ਜੰਮੀ ਪਈ ਹੈ, ਇਹਨੂੰ ਚੰਗੀ ਤਰ੍ਹਾਂ ਕਰਦੇ ਹਾਂ ਸਾਫ਼। ਹਲਕਾ ਹਲਕਾ ਲਾਵਾਂਗੇ, ਕੋਈ ਟਾਈਮ ਜ਼ਿਆਦਾ ਵੀ ਨਹੀਂ ਲਾਉਣਾ ਇਹਦੇ ਉੱਪਰ। ਬਹੁਤ ਘੱਟ ਸਮੇਂ ਦੇ ਵਿੱਚ ਆਪਾਂ ਇਹਨੂੰ ਐਂ ਬਣਾ ਦਾਂਗੇ ਗੱਲਬਾਤ, ਐਂਡ ਗੱਲਬਾਤ ਬਣਾਉਣੀ ਹੈ ਐਂਡ, ਜਿਵੇਂ ਚੈਂਬਰ ਨਵਾਂ ਨਹੀਂ ਲਿਆਤਾ ਹੁੰਦਾ ਏਜੰਸੀ ਚੋਂ, ਇਸ ਤਰ੍ਹਾਂ ਬਣਾਉਣਾ ਹੈ। ਇਹ ਉਹਨਾਂ ਚੈਂਬਰਾਂ ਦੇ ਉੱਪਰ ਤਾਂ ਨਹੀਂ ਵਰਤਣਾ ਹੈਗਾ ਜਿਹੜੇ ਵੀ ਰੰਗ ਜਾਂ ਪੇਂਟ ਹੋਏ ਹੁੰਦੇ ਨੇ, ਪਰ ਉਸੇ ਤੇ ਵਰਤਣਾ ਜਿਹਦੇ ਪੇਂਟ ਵਗੈਰਾ ਨਹੀਂ ਹੁੰਦਾ, ਜਾਂ ਮੇਨ ਚੈਂਬਰ ਤੇ ਤੁਸੀਂ ਵਰਤ ਸਕਦੇ ਹੋ ਉਹਨਾਂ ਤੇ। ਇਹ ਮਿੱਟੀ ਮੁੱਟੀ ਨੂੰ ਤਾਂ ਬਹੁਤ ਜਲਦੀ ਖਾਂਦਾ ਹੈ। ਤੁਹਾਨੂੰ ਨਾਲ ਦੀ ਨਾਲ ਸਫਾਈ ਕਰਕੇ ਦਿਖਾਵਾਂਗੇ ਵੀ ਕਿਆ ਗੱਲਬਾਤ ਬਣਦੀ ਹੈ। ਪਹਿਲਾਂ ਆਪਾਂ ਘੱਟੋ ਘੱਟ 15 ਮਿੰਟਾਂ ਦਾ ਇਦਾਂ ਲਾ ਕੇ ਛੱਡ ਦੇਣਾ ਇਹਨੂੰ ਇਸ ਤਰ੍ਹਾਂ। ਆਹ ਦੇਖੋ ਜੀ ਕਿਵੇਂ ਨਿਕਲ ਰਹੀ ਹੈ ਗੰਦਗੀ। ਦਸਤਾਨੇ ਵਗੈਰਾ ਤੁਸੀਂ ਪਾ ਲਿਓ, ਕਿਉਂਕਿ ਇਹ ਸਾਡਾ ਰੋਜ਼ ਦਾ ਕੰਮ ਹੈ। ਜਿਹੜੇ ਵੀਰ ਪਹਿਲੀ ਵਾਰੀ ਇਹ ਕੰਮ ਕਰਨਗੇ, ਦਸਤਾਨੇ ਜ਼ਰੂਰ ਪਾ ਲਿਓ, ਕਿਉਂਕਿ ਸੇਫਟੀ ਬਹੁਤ ਜ਼ਰੂਰੀ ਹੈ। ਆਪਾਂ ਸਾਰੇ ਪਾਸੇ ਨੂੰ ਸਾਫ਼ ਕਰਾਂਗੇ ਇੱਕ ਵਾਰ ਇਸ ਤਰ੍ਹਾਂ ਲਾ ਕੇ।
ਬਹੁਤ ਹੀ ਵਧੀਆ ਸਫਾਈ ਆਊਗੀ ਇਹਦੀ, ਰਿਜ਼ਲਟ ਬਹੁਤ ਘੈਂਟ ਇਹਦਾ। ਆ ਦੇਖੋ, ਅੰਦਰ ਵੀ ਤੁਹਾਨੂੰ ਦਿਖਾਉਂਦੇ ਆ, ਜਿਹੜੀ ਕਾਲਸ ਅੰਦਰ ਵੀ ਕਾਫੀ ਜ਼ਿਆਦਾ ਜੰਮੀ ਪਈ ਹੈ ਇਹਦੇ ਵਿੱਚ। ਇਹਦੇ ਉੱਪਰ ਵੀ ਆਪਾਂ ਲਾ ਦਾਂਗੇ ਇੱਕ ਵਾਰੀ। ਜਿਹੜੇ ਬੈਰਿੰਗ ਹੁੰਦੇ ਆ ਉਹਨਾਂ ਨੂੰ ਤੁਸੀਂ ਕੱਢ ਵੀ ਸਕਦੇ ਹੋ, ਕਿਉਂਕਿ ਅਸੀਂ ਜਿਹੜੇ ਹੈਗੇ ਨੇ ਇਹ ਨਵੇਂ ਪਾਉਣੇ ਨੇ, ਇਸ ਕਰਕੇ ਜਿਹੜੇ ਬੈਰਿੰਗ ਹੈ ਉਹ ਦੁਬਾਰੇ ਤੁਸੀਂ ਪਾਉਣੇ ਹੋ ਤਾਂ ਕੱਢ ਵੀ ਸਕਦੇ ਹੋ। ਸਫਾਈ ਦੇਖੋ ਬਾਬੇ ਕਿੰਨੀ ਵਧੀਆ ਹੁੰਦੀ ਹੈ। ਆ ਦੇਖੋ, ਨਾਲ ਦੀ ਨਾਲ ਸਾਫ਼ ਕਰਦਾ। ਇੰਨੀ ਜ਼ਿਆਦਾ ਗੰਦਗੀ ਜੰਮੀ ਹੁੰਦੀ ਨਾ, ਪਹਿਲਾਂ ਅਸੀਂ ਡੀਜ਼ਲ ਜਾਂ ਪੈਟਰੋਲ ਨਾਲ ਸਾਰੇ ਨਾਲ ਧੋ ਕੇ ਦੇਖ ਲਿਆ, ਹੱਲ ਹੋਇਆ ਨਹੀਂ ਹੈਗਾ। ਤੁਸੀਂ ਆਪਣੀ ਕਾਰ ਜਾਂ ਮੋਟਰਸਾਈਕਲ ਦਾ ਕਿਸੇ ਵੀ ਚੀਜ਼ ਦਾ ਇੰਜਣ ਧੋ ਸਕਦੇ ਹੋ ਬਈ, ਬਹੁਤ ਜਲਦੀ ਗੰਦਗੀ ਨੂੰ ਸਾਫ਼ ਕਰਦਾ ਹੈ। ਚੈਂਬਰਾਂ ਦੀ ਲੁੱਕ ਇਦਾਂ ਬਣ ਜੂ ਜਿਵੇਂ ਕਿ ਨਵੀਂ ਹੁੰਦੀ ਹੈ। ਲੈ ਵੀਡੀਓ ਨੂੰ ਸ਼ੇਅਰ ਕਰੀ ਜਾਓ ਬਈ, ਜਿਹੜੇ ਜਿਹੜੇ ਵੀਰ ਜੁੜੇ ਹੋਏ ਨੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਕਮੈਂਟਾਂ ਦੇ ਵਿੱਚ ਰਿਪੋਰਟ ਜ਼ਰੂਰ ਦਿਆ ਕਰੋ ਬਈ। ਦੇਖੋ ਦੇਖੋ ਕਿਵੇਂ ਉਤਰ ਰਹੀ ਹੈ ਮੈਲ, ਦੇਖੋ ਦੇਖੋ ਬਾਬੇ, ਕੁਝ ਮਿੰਟ ਦੇ ਵਿੱਚ ਬੁਰਸ਼ ਲਾਉਣ ਤੋਂ ਪਹਿਲਾਂ ਪਹਿਲਾਂ ਇਹਦੀ ਸਫਾਈ ਹੋ ਰਹੀ ਹੈ। ਬੁਰਸ਼ ਲਾਉਣ ਤੋਂ ਪਹਿਲਾਂ ਪਹਿਲਾਂ ਸਫਾਈ ਹੋ ਰਹੀ ਹੈ। ਕਿੰਨੀ ਜ਼ਿਆਦਾ ਗੰਦਗੀ ਜੰਮੀ ਹੋਈ ਸੀ ਨਾ, ਨਾਲ ਦੀ ਨਾਲ, ਨਾਲ ਦੀ ਨਾਲ ਸਫਾਈ ਹੋ ਰਹੀ ਹੈ। ਆ ਦੇਖੋ, ਪੂਰੀ ਗੱਲ ਐਂਡ ਬਾਤ। ਲੈ ਵੀ, ਐ ਨਹੀਂ ਹੋਊਗਾ ਤੁਹਾਡੇ ਮੋਟਰਸਾਈਕਲ ਦਾ ਤੇਲ ਕਾਲਾ ਹੋ ਜਾਊਗਾ। ਇੰਜਣ ਨੂੰ ਆਪਾਂ ਰੋਜ਼ ਨਵੇਂ ਨਵੇਂ ਤਰੀਕੇ ਨਾਲ ਧੋਨੇ ਆ, ਕਰਦੇ ਰਹਿੰਦੇ ਐਕਸਪੈਰੀਮੈਂਟ ਰੋਜ਼ ਰੋਜ਼, ਕਿਉਂਕਿ ਐਕਸਪੈਰੀਮੈਂਟ ਬੰਦੇ ਨੂੰ ਕਰਨਾ ਚਾਹੀਦਾ, ਕਿਉਂਕਿ ਨਵੀਂ ਨਵੀਂ ਤਕਨੀਕਾਂ ਐਕਸਪੈਰੀਮੈਂਟ ਨਾਲ ਹੀ ਆਉਂਦੀਆਂ ਨੇ। ਆ ਦੇਖੋ ਜੀ, ਕਿਆ ਬਾਤ ਹੈ, ਬਣ ਗਈ ਗੱਲ ਜੀ? ਅੱਗ ਲੱਗੀ ਪਈ ਹੈ ਪੂਰੀ, ਸਿਰਾ ਦਾ ਕਰਤਾ ਗੱਲ ਬਣਾ ਦੀਗਾ।
ਜਮਾ ਹੀ ਜਮਾ, ਜਮਾ ਹੀ ਸਿਰਾ, ਜਮਾ ਹੀ। ਹਾਂ ਜੀ ਹਾਂ।
ਦੇਖੀ ਜਾਇਓ ਬਾਬੇ, ਆ ਵੀ ਦੇਖੋ ਕਿਵੇਂ ਉਤਰ ਰਹੀ ਹੈ ਮੈਲ, ਮਿੱਟੀ ਵਗੈਰਾ ਕਿਵੇਂ ਪੱਟੀ ਜਾ ਰਹੀ ਹੈ ਕੁਝ ਮਿੰਟਾਂ ਦੇ ਵਿੱਚ ਹੀ। ਕੋਈ ਬੜਾ ਟਾਈਮ ਨਹੀਂ ਹੋਇਆ ਕਿ ਦੇਖੋ ਵੀਡੀਓ ਵਿੱਚ ਕਿੰਨਾ ਕੁ ਟਾਈਮ ਲੱਗਿਆ ਆਪਾਂ ਨੂੰ, ਕਿੰਨੀ ਵਧੀਆ ਸਫਾਈ ਹੋ ਰਹੀ ਹੈ। ਇਹਨੂੰ ਸਿਰਫ ਆਪਾਂ 5 ਮਿੰਟ ਤੱਕ ਛੱਡਾਂਗੇ, ਉਸ ਤੋਂ ਬਾਅਦ ਮਾਰਾਂਗੇ ਪਾਣੀ। ਜਿਹੜੀ ਮਿੱਟੀ ਹੈ ਸਾਰੀ ਪੱਟੀ ਗਈ ਵੀ ਇਹਦੀ, ਜਿਹੜੀ ਮਿੱਟੀ ਹੈ ਇਹਦੀ ਸਾਰੀ ਪੱਟੀ ਗਈ। ਆਹ ਦੇਖੋ ਜੀ, ਨਾਲ ਦੀ ਨਾਲ ਸਫਾਈ, ਕਾਲਸ ਨੂੰ ਤਾਂ ਛੱਡਦੀ ਨਹੀਂ ਹੈਗੀ। ਜਿਹੜੀ ਮਿੱਟੀ ਆ ਉਹ ਤੋਂ ਥੋੜਾ ਜਿਹਾ ਟਾਈਮ ਲੱਗ ਜਾਂਦਾ, ਕਿਉਂਕਿ ਬਹੁਤ ਸਮੇਂ ਤੋਂ ਜੰਮੀ ਹੁੰਦੀ ਹੈ ਨਾ, ਇਸ ਕਰਕੇ ਸਾਰੀ ਮਿੱਟੀ ਪੱਟੀ ਜਾਂਦੀ ਹੈ। ਵੀ ਇੰਜਣ ਦੇ ਵਿੱਚ ਗੰਦਗੀ ਨਾ ਰਹੇ, ਪੂਰੀ ਵਧੀਆ ਸਫਾਈ ਹੋ ਜਾਏ, ਜਿਹੜਾ ਮਗਲੈਲ ਉਹ ਬਾਰ-ਬਾਰ ਗੰਦਾ ਨਾ ਹੋਵੇ। ਕਿਉਂ ਵੀ?
ਹਾਂਜੀ ਹਾਂਜੀ।
ਫੇਰ ਹੀ ਗੱਲਬਾਤ ਬਣੂਗੀ, ਕਚਰਾ ਵਗੈਰਾ ਬਣਦਾ ਨਹੀਂ ਹੈਗਾ ਫਿਰ।
ਲੈ ਭਾਈ, ਤੁਹਾਡੇ ਵਾਸਤੇ ਅਸੀਂ ਡੇਲੀ ਨਵੀਆਂ ਤੋਂ ਨਵੀਆਂ ਟ੍ਰਿਕਾਂ ਲੈ ਕੇ ਆਉਣਾ ਜੀ।
ਸਾਡੇ ਪੇਜ ਨੂੰ ਫੋਲੋ ਕਰ ਲਓ ਪਰ, ਤੇ ਲਾਈਕ ਤਾਂ ਜ਼ਰੂਰੀ ਹੈ।
ਹਾਂਜੀ, ਜ਼ਰੂਰੀ ਹੈ ਜੀ।
ਖਿੱਚ ਦੋ ਕੰਮ ਨੂੰ ਕਰਾ, ਵੀਡੀਓ ਕਰ ਦੋ ਸ਼ੇਅਰ ਦੱਬ ਕੇ।
ਹਾਂਜੀ ਹਾਂ।
ਲੈ ਵੀ ਹੁਣ 5 ਮਿੰਟ ਧਰਾਂਗੇ ਵੇਟ, ਉਸ ਤੋਂ ਬਾਅਦ ਮਾਰਦੇ ਹਾਂ ਪਾਣੀ। ਲੈ ਵੀ ਹੁਣ ਆਪਾਂ ਇੰਜਣ ਦੇ ਉੱਪਰ ਪਾਣੀ ਮਾਰਦੇ ਹਾਂ, ਸਫਾਈ ਵਗੈਰਾ ਦੇਖਦੇ ਹਾਂ, ਸਿੱਧਾ ਡਾਇਰੈਕਟ ਪਾਣੀ ਮਾਰਾਂਗੇ, ਕੁਛ ਨਹੀਂ ਕਰਨਾ। ਤੇ ਤੁਹਾਨੂੰ ਦਿਖਾਉਂਦੇ ਹਾਂ ਕਿੰਨੀ ਕੁ ਗੱਲਬਾਤ ਬਣਦੀ ਆ। ਵਿੱਚੋਂ ਦਾ ਗੱਲ ਬਣਾਤੀ ਬਾਬੇ, ਜਮੀ ਸਿਰਾ ਲਾਤਾ ਸਿਰਾ। ਲੈ ਬਣ ਗਈ ਗੱਲ ਹੈ, ਸਿਰਾ ਲੱਗ ਗਿਆ ਜਮੀ।
ਜਮਾ ਜੀ, ਬਣ ਗਈ ਜੀ, ਬਣ ਗਈ। ਹਾਂਜੀ ਹਾਂਜੀ।
ਆਹ ਦੇਖੋ ਬਈ ਕਿੰਨੀ ਵਧੀਆ ਗੱਲ ਬਣੀ ਹੈ ਵਿੱਚੋਂ। ਹਜੇ ਇੱਕ ਵਾਰੀ ਹੋਰ ਮਾਰ ਦਾਂਗੇ ਤਾਂ ਜਮੀ ਮਾੜੀ ਮੋਟੀ ਕਾਲਸ ਜਿਹੜੀ ਉਹ ਵੀ ਚੱਕੀ ਜਾਊਗੀ।
ਇੰਨੀ ਜ਼ਿਆਦਾ ਸਫਾਈ ਕਿਤੋਂ ਨਹੀਂ ਮਿਲੂ ਤੁਹਾਨੂੰ। ਸਫਾਈ ਦੇਖ ਸਕਦੇ ਹੋ ਬਈ, ਇੰਨਾ ਸਾਫ਼ ਇੰਜਣ ਕਿਸੇ ਨੇ ਨਹੀਂ ਕਰਕੇ ਦੇਣਾ ਤੁਹਾਨੂੰ।
ਲਓ ਜੀ, ਨਾ ਟਾਈਮ ਲੱਗਿਆ ਬਾਈ ਜੀ, ਨਾਲੇ ਸਫਾਈ ਦੇਖੋ ਜੀ ਪੂਰੀ ਓਕੇ ਰਿਪੋਰਟ ਆ।
ਸਫਾਈ ਕਰੋ ਚੈੱਕ। ਪਿਆ ਜਮਾ ਸਰਾ ਲੱਗ ਗਿਆ, ਐਵੇਂ ਨਾ ਕਹਿ ਦੇ ਵੀਡੀਓ ਚੱਲਦੀ ਐ, ਪੱਕੀ ਗੱਲ ਐ।
ਜਮਾ ਜੀ, ਜਮਾ ਹੀ ਜਮਾ। ਨਾ ਨਾ ਜੀ, ਪੂਰੀ ਓਕੇ ਜਮਾ, ਓਕੇ ਦੀ ਰਿਪੋਰਟ ਹੈ, ਜਮਾ ਹੀ ਜਮਾ।
ਲੈ ਵੀ ਕਰੋ ਵੀਡੀਓ ਨੂੰ ਸ਼ੇਅਰ ਤੇ ਸਫਾਈ ਦੇਖੋ ਬਈ। ਹਜੇ ਇੱਕ ਵਾਰੀ ਹੋਰ ਸਾਫ਼ ਕਰਨਾ ਪੈਣਾ ਕਿਉਂਕਿ ਸਮਾਂ ਲੱਗੂ ਥੋੜਾ ਜਿਹਾ। ਲੈ ਵੀ ਆਹ ਸਫਾਈ ਤੁਸੀਂ ਅੰਦਰਲੀ ਜ਼ਰੂਰ ਚੈੱਕ ਕਰ ਸਕਦੇ ਹੋ। ਪਹਿਲਾਂ ਵਾਲੇ ਚੈਂਬਰ ਵੀ ਦੇਖਿਆ ਤੇ ਹੁਣ ਵੀ ਦੇਖੋ ਬਈ, ਬਣ ਗਈ ਗੱਲ ਨਾ, ਕਿਉਂਕਿ ਮੁੜ ਕੇ ਜਿਹੜਾ ਮਗਲੈਲ ਹੈ ਉਹ ਖਰਾਬ ਨਹੀਂ ਹੋਊਗਾ।
ਹਾਂਜੀ ਹਾਂਜੀ, ਜਮਾ ਜੀ।
ਨਹੀਂ ਬਾਰ-ਬਾਰ ਮੋਟਰਸਾਈਕਲਾਂ ਦੇ ਵਿੱਚ ਮਗਲੈਲ ਜਿਹੜਾ ਕਾਲਾ ਹੋ ਜਾਂਦਾ, ਇਹਦੇ ਨਾਲ ਛੇਤੀ ਕਾਲਾ ਨਹੀਂ ਹੋਊਗਾ, ਕੋਈ ਕਚਰਾ ਨਹੀਂ ਬਣੂਗਾ, ਇੰਜਣ ਆਪਣਾ ਗੋਲੀ ਵਾਂਗੂ ਚੱਲੂ, ਗੋਲੀ ਵਾਂਗੂ। ਜਿਹੜੇ ਕਚਰੇ ਵਾਲੇ ਇੰਜਣ ਨੇ, ਜਿਹੜੇ ਤੇ ਛੋਟੇ ਛੋਟੇ ਸੁਰਾਖ ਨੇ, ਉਹ ਬੰਦ ਹੋ ਜਾਂਦੇ ਨੇ। ਜਿਵੇਂ ਕਿ ਤੁਸੀਂ ਆਹ ਵੀਡੀਓ ਦੇ ਵਿੱਚ ਦੇਖੋ, ਆਹ ਸੁਰਾਖ ਹੁੰਦੇ ਨੇ ਬਈ, ਇਹਦੇ ਵਿੱਚ ਇੱਕ ਵਾਰੀ ਵੀ ਗਾਦ ਵੜ ਗਈ ਤਾਂ ਜਿਹੜਾ ਮੋਟਰਸਾਈਕਲ ਦਾ ਇੰਜਣ ਹੈ ਜਿਹੜਾ ਸੀਜ਼ ਹੋ ਜਾਣਾ, ਗਰਮ ਹੋ ਜਾਣਾ ਬਈ, ਐਵਰੇਜ ਨਹੀਂ ਦੇਣੀ, ਪੇਕ ਅਪ ਨਹੀਂ ਬਣਨੀ, ਸਿਰਾ ਲੱਗ ਜੂ ਬਾਬੇ ਸਿਰਾ। ਇਸ ਤਰ੍ਹਾਂ ਇੰਜਣ ਦੀ ਫੁੱਲ ਸਫਾਈ ਕਰਾਇਆ ਕਰੋ।